ਮੈਂ ਪਿੰਡ ਰਾਪਰ ਰਾਈਆਂ ਤੋਂ ਬੋਲ ਰਿਹਾ। ਆਪਣੇ ਬਿਆਸ ਦਰਿਆ ਦਾ ਸਾਨੂੰ ਪਾਣੀ ਦੀ ਮਾਰ ਥੱਲੇ ਅਸੀਂ ਆਏ ਆ। ਅਸੀਂ ਬੇਨਤੀ ਇਹ ਕਰਨੇ ਆ ਤੇ ਪਹਿਲਾਂ ਵੀ ਉਦੋਂ ਤੇਈ ਦੇ ਵਿੱਚ ਪਾਣੀ ਆਇਆ, ਸੋਲਾਂ ਅਗਸਤ ਨੂੰ ਇਹਨਾਂ ਛੱਡਿਆ ਤੇ ਅਠਾਰਾਂ ਵੀਹ ਦਿਨ ਪਾਣੀ ਰਿਹਾ। ਝੋਨੇ ਦੀ ਸਾਡੀ ਫਸਲ ਪਿਛਲੇ ਸਾਲ ਵੀ ਉਦੋਂ ਤੇਈ ਦੇ ਵਿੱਚ ਪੂਰੀ ਹੋ ਗਈ। ਹੁਣ ਵੀ ਇਹ ਅੱਠ ਨੌਂ ਅਗਸਤ ਨੂੰ ਇਹਨਾਂ ਨੇ ਪਾਣੀ ਜਿਹੜਾ ਦਰਿਆ ਦਾ ਆ ਚੁੱਕਾ। ਅੱਜ ਲਾ ਲਓ ਅੱਠ, ਅੱਜ ਪਹਿਲੀ ਤਰੀਕ ਹੋ ਗਈ ਆ। ਅੱਠ ਨੌਂ ਅਗਸਤ ਦੇ ਆਏ ਨੂੰ ਘੱਟੋ ਘੱਟ ਵੀ ਅੱਜ ਵੀਹ ਬਾਈ ਦਿਨ ਜਿਹੜਾ ਪਾਣੀ ਜਿਹੜਾ ਨਾ, ਇਹ ਸਾਡੇ ਝੋਨੇ ਜਿਹੜੇ ਨੇ ਵੀਹ ਬਾਈ ਦਿਨ ਤੇ ਨਿਸੜੀ ਗੋਭ ਚ ਆਏ ਝੋਨੇ ਜਿਹੜੇ ਖਤਮ ਕਰਕੇ ਰੱਖ ਦਿੱਤੇ ਨੇ। ਅਸੀਂ ਤੇ ਆਹ ਵੇਖੋ, ਘੱਟੋ ਘੱਟ ਵੀ ਪਿੰਡ ਰਾਪਰ ਰਾਈਆਂ ਦਾ ਬਹੁਤਾ ਨਹੀਂ ਤੇ ਚਾਰ ਹਜ਼ਾਰ ਏਕੜ ਝੋਨਾ ਜਿਹੜਾ ਤਬਾਹ ਹੋ ਗਿਆ। ਪਾਣੀ ਦਾ ਵੇਖੋ ਕਿਸੇ ਬੰਨੇ ਸਰ ਨਹੀਂ, ਮਾਲ ਡੰਗਰ ਦਾ ਪੱਠਾ ਜਿਹੜਾ ਨਾ ਸਭ ਖਤਮ ਕਰਕੇ ਰੱਖ ਦਿੱਤਾ। ਦੂਜੀ ਬੇਨਤੀ ਆ, ਜਿੰਨਾ ਵੀ ਆ ਨਾ ਰਾਪਰ ਰਾਈਆਂ ਦਾ ਰਕਬਾ, ਉਹ ਸਾਰਾ ਮੰਡ ਏਰੀਏ 'ਚ ਡੇਰੇ ਨੇ, ਪੱਠਾ ਦੱਥਾ ਉੱਥੇ ਬੀਜਿਆ, ਜੋ ਮਾਲ ਡੰਗਰਾ ਧੁੱਸੀ ਦੇ ਉੱਤੇ ਸਾਰਾ ਕੋਈ ਬੱਝਾ ਵੇਖੋ ਤੇ ਬਹੁਤ ਹਾਲਾਤ ਮਾੜੇ ਤੇ ਗੁਜ਼ਰਨ ਡੈ ਵਾ। ਤੇ ਜਿੰਨੀ ਇੱਥੇ ਨੁਕਸਾਨ ਹੋਇਆ ਵੱਧ ਤੋਂ ਵੱਧ ਅੱਜ ਹਿਸਾਬ ਨਾਲ ਚਲੋ ਅਜੇ ਤੱਕ ਪਾਣੀ ਦੀ ਆਉਣ ਦੀ ਬਸ ਅੱਧਾ ਫੁੱਟ ਲਾਦਾ, ਫਿਰ ਫੁੱਟ ਦੋ ਚਾਰ ਦਿੰਦੇ ਨੇ, ਜਿਵੇਂ ਦੁਨੀਆ ਨੂੰ ਡੋਬ ਡੋਬ ਕੇ ਮਾਰਨ ਡਏ ਨੇ। ਅਸੀਂ ਤੇ ਵੇਖੋ ਇਹੋ ਹੀ ਬੇਨਤੀ ਕਰਨੇ ਆ ਤੇ ਇਹਨੂੰ ਕੰਟਰੋਲ ਕਰੋ, ਜ਼ਿਮੀਂਦਾਰਾਂ ਨੂੰ ਮਾਰ ਕੇ ਥਾਂ। ਇੱਕ ਇਹ ਅੰਨਦਾਤਾ ਜ਼ਿਮੀਂਦਾਰ ਜਿਹੜਾ ਭੁੱਖਿਆਂ ਦਾ ਢਿੱਡ ਭਰਨ ਵਾਲਾ, ਜਿਹੜਾ ਤੁਸੀਂ ਮਾਰ ਕੇ ਸੁੱਟ ਦੇਣ ਲੱਗੇ ਹੋ। ਇਹਨਾਂ ਨੂੰ ਇਹਨਾਂ ਨੂੰ ਬਚਾਓ ਤੇ ਦੇਸ਼ ਚੱਲਦੇ ਨੇ। ਜਦੋਂ ਇਸੇ ਹਿੰਦੁਸਤਾਨ 'ਚ ਭੁੱਖ ਨਹੀਂ, ਅਨਾਜ ਨਹੀਂ ਹੁੰਦਾ, ਪੰਜਾਬ ਨੇ ਸਭ ਤੋਂ ਵੱਧ ਅਨਾਜ ਦਿੱਤਾ ਸਾਡਾ। ਚਲੋ ਜੀ ਭਾਖੜਾ, ਇਹ ਪੋ ਡੈਮ ਦਾ ਪਾਣੀ ਪੈਂਦਾ ਬਿਆਸ ਦਰਿਆ 'ਚ, ਇਹ ਸਾਡਾ ਏਰੀਆ ਜਿਹੜਾ ਪੋ ਡੈਮ ਮਾਰਦਾ ਇਹ ਬਿਆਸ ਦਰਿਆ ਨੂੰ। ਅਸੀਂ ਇਹ ਦੋ ਮਹੀਨੇ ਮਈ ਤੇ ਜੂਨ ਦਾ ਮਹੀਨਾ ਬਿਆਸ ਸਾਡੇ ਲਾਗੇ ਦਰਿਆ ਸਾਰਾ ਦੋ ਮਹੀਨੇ ਦਰਿਆ ਸੁੱਕਾ ਰਿਹਾ, ਰਤਾ ਪਾਣੀ ਨਹੀਂ। ਜਦੋਂ ਹੁਣ ਆਣ ਕੇ ਝੋਨਾ ਗੋਭ ਚ ਆਇਆ ਤੇ ਇਹਨਾਂ ਨੇ ਪਾਣੀ ਅੱਠ ਨੌਂ ਅਗਸਤ ਦਾ ਛੱਡ ਦਿੱਤਾ। ਅੱਜ ਲਾ ਲਓ ਪਹਿਲੀ ਤਰੀਕ ਹੋ ਗਈ ਆ। ਸਾਡੇ ਜਿਹੋ ਜਿਹੇ ਹਾਲਾਤ ਗੁਜ਼ਰਨ ਨੇ ਤੇ ਸਾਡਾ ਪ੍ਰਮਾਤਮਾ ਹੀ ਜਾਣਦਾ। ਮੈਂ ਇਹੋ ਹੀ ਬੇਨਤੀ ਕਰਨਾ, ਇਹਨੂੰ ਆਉਣ ਵਾਲੇ ਸਮੇਂ 'ਚ ਕੰਟਰੋਲ ਕਰੋ, ਜ਼ਿਮੀਂਦਾਰਾਂ ਦੀ ਬਾਂਹ ਫੜੋ, ਇਹਨਾਂ ਨੂੰ ਬਚਾ ਲਓ ਜੇ ਬਚ ਗਿਆ। ਨਹੀਂ ਤੇ ਇੱਥੇ ਇਹੋ ਜਿਹੀ ਵੇਖੋ ਸਮਾਂ ਮਾੜਾ ਆ ਜਾਣਾ, ਜਦੋਂ ਜ਼ਿਮੀਂਦਾਰ ਮਰ ਗਿਆ ਤੇ ਤੁਸੀਂ ਕਿੱਥੇ ਜਿਉਂਦੇ ਰਹੋ? ਤੇ ਜ਼ਿਮੀਂਦਾਰ ਤੇ ਮਜਬੂਰ ਨੇ ਵੀ ਰੋਟੀ ਖਾਣੀ, ਕਿੰਨੇ ਮੰਡੀਆਂ ਦਾ ਕੰਮ ਬੰਦ ਹੋ ਜਾਣਾ, ਕਿੰਨਾ ਕੁ ਨੁਕਸਾਨ ਹੋਣਾ। ਮੈਂ ਇਹੋ ਹੀ ਬੇਨਤੀ ਕਰਨਾ, ਇਹਦੇ ਵੱਲ ਧਿਆਨ ਦੇਵੋ, ਜ਼ਿਮੀਂਦਾਰ ਨੂੰ ਬਚਾਓ। ਮਾਲ ਡੰਗਰ ਲੋਕਾਂ ਦਾ ਬਹੁਤ ਤਗੜਾ ਨੁਕਸਾਨ ਹੋਇਆ, ਪੱਠਾ ਦੱਥਾ ਨਹੀਂ ਰਿਹਾ। ਇਹ ਤਾਂ ਉਹਨੂੰ ਪੁੱਛੋ ਜਿਹਦੇ ਘਰ ਦੇ ਵਿੱਚ ਮੇਰਾ ਆਪਣਾ ਸੱਤਰ ਕਿੱਲੇ ਝੋਨਾ ਸੀ, ਮੈਂ ਵੀਹ ਬਾਈ ਲੱਖ ਰੁਪਈਆ ਖਰਚਾ ਕੀਤਾ ਸੀ, ਜਿਹੜਾ ਮੇਰਾ ਝੋਨਾ ਤਬਾਹ ਹੋ ਗਿਆ। ਤੇ ਅਸੀਂ ਇਹੋ ਮਹਾਰਾਜ ਦੇ ਬੇਨਤੀ ਕਰਨੇ ਆ, ਆ ਦੋ ਸੀਜ਼ਨ ਸਾਡਾ ਤੇਈ ਵੀ ਮਰ ਗਿਆ ਤੇ ਪੱਚੀ ਵੀ ਮਰ ਗਿਆ। ਦੱਸੋ ਹੀ ਕਿੱਥੋਂ ਕਰਜ਼ੇ ਲਾਵਾਂਗੇ, ਕਿੱਥੋਂ ਗਾਂਹ ਨੂੰ ਤਰੱਕੀ ਕਰਾਂਗੇ?
ਤੇ ਮੇਰੀ ਇਹੋ ਹੀ ਬੇਨਤੀ ਆ ਪ੍ਰਸ਼ਾਸਨ ਅੱਗੇ, ਇਹਦੇ ਵੱਲ ਧਿਆਨ ਦਿਓ। ਜਿਹੜੇ ਏਡੇ ਏਡੇ ਵੱਡੇ ਇੰਜੀਨੀਅਰ ਬੈਠੇ ਨੇ, ਏਡੇ ਏਡੀਆਂ ਵੱਡੀਆਂ ਸੰਸਥਾ ਬੈਠੀਆਂ, ਉਹਨਾਂ ਨੂੰ ਭਾਖੜਾ ਡੈਮ ਦਾ ਡਾ- ਜਿੰਨਾ ਡਾਟ ਹੁੰਦਾ ਉਹਨਾਂ ਨੂੰ ਕੰਟਰੋਲ ਕਰੋ। ਚਲੋ ਅਸੀਂ ਤੇ ਜ਼ਿਮੀਂਦਾਰ ਬੰਦੇ, ਏਡੇ ਏਡੇ ਵੱਡੇ ਤੁਸੀਂ ਬੈਠੇ ਹੋ, ਉਹਨੂੰ ਕੰਟਰੋਲ ਕਰੋ। ਜੋ ਵੀ ਆ ਅੱਗੋਂ ਆਉਣ ਵਾਲਾ ਸਮੇਂ ਦਾ ਬਚਾਅ ਕਰੋ। ਜੇ ਹੁਣ ਤੋਂ ਸੋਚੋ ਦੇ ਤੇ ਫੇਰ ਅਗਲਾ ਸਮਾਂ ਤੇ ਅਜੇ ਤੇ ਪਤਾ ਨਹੀਂ ਕਣਕਾਂ ਬੀਜੀਆਂ ਜਾਣੀਆਂ ਤੇ ਨਹੀਂ। ਇਹੋ ਜਿਹਾ ਹਾਲਾਤ ਨੇ। ਵਾਹਿਗੁਰੂ ਜੀ ਕਾ ਖਾਲਸਾ।
ਪਿਛਲੇ ਸਾਲਾਂ ਨਾਲੋਂ ਇਸ ਵਾਰ ਕਿੰਨਾ ਕੁ ਜ਼ਿਆਦਾ ਨੁਕਸਾਨ ਹੋਇਆ, ਕਿੰਨਾ ਕੁ ਰਿਕਾਰਡ ਟੁੱਟਿਆ?
ਐਤਕੀ ਪਿਛਲੇ ਸਾਲ ਨਾਲ ਵੀ ਜ਼ਿਆਦਾ ਨੁਕਸਾਨ ਹੋਇਆ ਜੀ। ਇਹ ਤੇ ਲਾ ਲਓ ਸਾ- ਰਾਪਰ ਰਾਹੀਆਂ ਵਾਲਾ ਚਾਰ ਪੰਜ ਹਜ਼ਾਰ ਏਕੜ ਖਤਮ ਹੋ ਗਿਆ ਤੇ ਜਿਉਂ ਚੱਲਦਾ ਜੇ ਪਿੱਛੋਂ ਲਾ ਕੇ ਦਸੂਹੇ ਤੋਂ ਲਾ ਕੇ ਸੁਲਤਾਨਪੁਰ ਦੇ ਹਰੀਪੱਤਨ ਤੀਕੇ ਪਾਣੀ ਜਾਂਦਾ ਜੀ। ਬਹੁਤ ਤਗੜਾ ਨੁਕਸਾਨ ਹੋਇਆ। ਇੰਨੀਆਂ ਮੈਂ ਬੇਨਤੀਆਂ ਕਰਦਾ ਕਬੂਲ। ਮਨ ਨੂੰ ਬਹੁਤ ਦੁੱਖ ਲੱਗਾ, ਮਨ ਦੀ ਗੱਲ ਨਹੀਂ ਨਿਕਲਦੀ, ਹੁਣ ਆਪਣੇ ਪੱਤਰਕਾਰ ਆਏ ਕਰਨੀ ਪਈ ਆ। ਜੀ ਨਹੀਂ ਕਰਦਾ ਇੱਧਰ ਨੂੰ ਆਉਣ ਨੂੰ, ਫਸਲ ਵੱਲ ਵੇਖਣ ਨੂੰ ਜੀ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।